ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera, ਮੈਂ ਅੰਮ੍ਰਿਤਪਾਲ ਸਿੰਘ ਬਾਜਵਾ। ਗੱਲ ਕੀਤੀ ਜਾਵੇ ਕਿ ਪੰਜਾਬ ਦੇ ਮੈਦਾਨੀ ਇਲਾਕਿਆਂ 'ਚ ਲਗਾਤਾਰ ਬਰਸਾਤ ਪੈਣ, ਜਿੱਥੇ ਕਿਸਾਨਾਂ ਨੂੰ ਦੋਹਰੀ ਮਾਰ ਦਾ ਝੱਲਣਾ ਪੈ ਰਿਹਾ। ਜੇਕਰ ਗੱਲ ਕੀਤੀ ਜਾਵੇ ਦੁਕਾਨਦਾਰਾਂ ਦੀ, ਦੁਕਾਨਦਾਰ ਜਿਹੜੇ ਹਾਲੋਂ ਬੇਹਾਲ ਨਜ਼ਰ ਆ ਰਹੇ ਆ ਕਿ ਦੂਰ ਦੂਰ ਨਜ਼ਰ ਮਾਰੀ ਮਾਰੀ ਜਾਵੇ ਤੇ ਬਰਸਾਤ ਦੇ ਕਾਰਨ ਜਿਹੜਾ ਕਿ ਸੜਕਾਂ ਤੇ ਪਾਣੀ, ਬਾਜ਼ਾਰਾਂ 'ਚ ਪਾਣੀ, ਉਹ ਦੁਕਾਨਦਾਰ ਜਿਹੜੇ ਇਸ ਤੇ ਪਰੇਸ਼ਾਨ ਨਜ਼ਰ ਆ ਰਹੇ। ਕੀ ਕਹਿਣਾ ਚਾਹੋਗੇ, ਲਗਾਤਾਰ ਬਰਸਾਤ ਚੱਲ ਰਹੀ ਹੈ, ਦੁਕਾਨਦਾਰਾਂ ਦਾ ਕੀ ਹਾਲ ਆ ਔਰ ਜੋ ਹਾਲਾਤ ਪੰਜਾਬ ਦੇ ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਭਾਈ, ਦੁਕਾਨਦਾਰਾਂ ਦਾ ਤੇ ਮਾੜਾ ਹਾਲ ਹੈ ਹੀ ਹੈ। ਜਿਸ ਹਿਸਾਬ ਨਾਲ ਬਾਰਿਸ਼ ਪੈ ਰਹੀ ਹੈ, ਜਿਨ੍ਹਾਂ ਦੇ ਲੈਂਟਰ ਸੀ ਉਹ ਵੀ ਚੋ ਰਹੇ ਨੇ। ਲੋਕੀ ਬੈੱਡਾਂ ਦੇ ਥੱਲੇ ਇੱਟਾਂ ਰੱਖ ਰੱਖ ਕੇ ਉਹਨਾਂ ਨੂੰ ਉੱਚੇ ਕਰ ਗਏ ਨੇ। ਕਈ ਲੋਕੀ ਕੋਠਿਆਂ ਤੇ ਚੜੇ ਪਏ ਨੇ। ਪਾਣੀ ਨਾਲ ਇੰਨਾ ਕੁ ਮਾੜਾ ਹਾਲ ਹੈ, ਸਾਰੀਆਂ ਸੜਕਾਂ ਥੱਲੋਂ ਟੁੱਟੀਆਂ ਪਈਆਂ ਨੇ। ਲੇਡੀਜ਼ ਗਾਹਕ ਜਿਹੜਾ ਉਹ ਵੀ ਆਉਂਦਾ ਤੇ ਪਰੇਸ਼ਾਨ ਹੋ ਰਿਹਾ ਬਹੁਤ ਜ਼ਿਆਦਾ। ਥੱਲੋਂ ਇੱਟਾਂ ਰੋੜਿਆਂ ਦਾ ਪਤਾ ਨਹੀਂ ਲੱਗਦਾ, ਜਨਾਨੀਆਂ ਥੱਲੇ ਡਿੱਗਦੀਆਂ, ਬੱਚੇ ਵਿਚਾਰੇ ਉੱਦਾਂ ਡਿੱਗਦੇ ਪਏ ਨੇ। ਬਹੁਤ ਮਾੜਾ ਹੋਇਆ ਬਾਰਿਸ਼ ਦੇ ਨਾਲ।
ਕੀ ਕਹਿਣਾ ਚਾਹੋਗੇ, ਲਗਾਤਾਰ ਬਰਸਾਤ ਦੇ ਕਾਰਨ ਜਿਹੜਾ ਲੋਕਾਂ ਨੂੰ, ਦੁਕਾਨਦਾਰਾਂ ਨੂੰ ਤਾਂ ਹੈ ਹੀ ਹੈ ਔਰ ਕਿਸਾਨਾਂ ਨੂੰ ਜਿਹੜਾ ਹੜ੍ਹ ਕਾਰਨ?
ਚਲੋ, ਦੁਕਾਨਦਾਰਾਂ ਦਾ ਤਾਂ ਚੱਲ ਹੀ ਜਾਂਦਾ, ਜਿਹੜਾ ਕਿਸਾਨਾਂ ਨੂੰ ਜੋ ਭੁਗਤਣਾ ਪੈ ਰਿਹਾ ਨਾ, ਉਹ ਤੇ ਬਹੁਤ ਹੀ ਜ਼ਿਆਦਾ। ਬਾਈ ਮੰਡ ਦਾ ਦੌਰਾ ਕਰਕੇ ਆਏ ਆ, ਉੱਥੇ ਦੇਖਿਆ ਕੂਕਾ, ਮੰਡ, ਤਲਵੰਡੀ ਜਿੰਨਾ ਨੁਕਸਾਨ ਹੋਇਆ, ਬਹੁਤ ਭਾਰੀ ਨੁਕਸਾਨ ਹੋਇਆ, ਕਿਉਂਕਿ ਲੋਕਾਂ ਨੇ 50 50, 60 60 ਹਜ਼ਾਰ ਨੂੰ ਕਿੱਲਾ ਜ਼ਮੀਨ ਲਈ ਏ, ਉਹਨਾਂ ਦੇ ਖਰਚ ਪੂਰੇ ਹੋ ਚੁੱਕੇ ਨੇ, ਪੂਰੇ ਖਰਚ ਹੋ ਚੁੱਕੇ ਨੇ। ਕੰਮ ਝੋਨਾ ਪੱਕਣ ਦੇ ਤਿਆਰ ਤੇ ਵੇ, ਜਿਹੜਾ ਅੱਜ ਬਿਲਕੁਲ ਹੀ ਬਰਬਾਦ ਹੋ ਰਿਹਾ ਹੈ।
ਕਿੰਨੇ ਕੁ ਲੋਕਾਂ ਦਾ ਜਿਹੜੀ ਫਸਲਾਂ ਡੁੱਬੀਆਂ ਔਰ ਜੋ ਕਿੰਨੇ ਕੁ ਇਲਾਕੇ ਜਿਹੜੇ ਆਪਣੇ ਪ੍ਰਭਾਵਿਤ?
ਸਾਡੇ ਇਲਾਕੇ ਆਪਣੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਮੰਡ, ਤਲਵੰਡੀ, ਕੂਕਾ, ਨਡਾਲੀ, ਜੈਦ, ਬੱਸੀ ਤੇ ਆਹ ਵਿੱਚੋਂ ਤੇ 100 ਫੁੱਟੀ ਰੋਡ ਛੰਭ, ਇਹ ਸਾਰਾ ਹੀ ਡੁੱਬਿਆ ਪਿਆ ਹੈ। ਬਾਕੀ ਸਾਡਾ ਇਲਾਕਾ ਜਿਹੜਾ ਇੱਧਰ ਹੈ, ਜੱਬੋ ਵੇ, ਸਰਬੁੱਜਾ, ਬਲਿਆਰ, ਬਿਲਕੁਲ ਅਜੇ ਤੱਕ ਬਾਰਿਸ਼ ਦੀ ਮਾਰ ਤੋਂ ਬਚੇ ਨੇ।
ਭਾਜੀ ਖੁਦ
ਬਾਕੀ ਜੇ ਬਾਜ਼ਾਰ ਦੀ ਹਾਲਾਤ ਲਓ ਬਾਜ਼ਾਰਾਂ ਦੇ, ਚਲੋ ਇਹ ਬਾਜ਼ਾਰਾਂ ਦੇ ਵਿੱਚ ਪਾਣੀ ਖੜਦਾ ਤੇ ਹੁੰਦਾ ਹੀ ਏ, ਪਰ ਠੀਕ ਬਾਰਿਸ਼ ਹੋਣ ਹਟ ਜਾਏ ਤੇ ਇੱਕ ਘੰਟੇ ਵਿੱਚ ਪੂਰਾ Begowal ਐਨ ਕਲੀਨ ਹੋ ਜਾਂਦਾ, ਬਿਲਕੁਲ ਸਾਫ਼ ਹੋ ਜਾਂਦਾ।
ਸੋ ਜਿਵੇਂ ਕਿ ਹੋਰਨਾਂ ਲੋਕਾਂ ਨਾਲ ਵੀ ਗੱਲ ਕਰਾਂਗੇ, ਬਾਅਦ ਗੱਲ ਕਰਾਂਗੇ ਕਿ ਜੋ ਹਾਲਾਤ ਇਸ ਪੰਜਾਬ ਦੇ ਤਾਂ ਹੈ ਹੀ ਹੈ, ਬਾਜ਼ਾਰਾਂ ਦੇ ਹਾਲਾਤ ਜਿਹੜੇ ਪਾਣੀ ਹੋਣ ਕਰਕੇ ਜਿਹੜਾ ਕਿ ਕਿਤੇ ਨਾ ਕਿਤੇ ਕਿਸਾਨੀ ਦਾ ਜਿਹੜਾ ਅਸਰ ਤੇ ਪੈ ਰਿਹਾ, ਪਰ ਜੇ ਦੂਸਰੇ ਪਾਸੇ ਦੁਕਾਨਦਾਰਾਂ ਤੇ ਵੀ ਅਸਰ ਜਿਹੜਾ ਇਸ ਦਾ ਪੈਂਦਾ ਹੋਇਆ ਨਜ਼ਰ ਆ ਰਿਹਾ। ਦੁਕਾਨਦਾਰਾਂ ਨੂੰ ਮਹਿੰਗਾ ਖਮਿਆਜਾ ਜਿਹੜਾ ਬਰਸਾਤ ਦਾ ਭੁਗਤਣਾ ਪੈ ਰਿਹਾ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਤੇ ਸੁਣੀਦਾ ਬਹੁਤ, ਪਰ ਅੱਜ ਆਪਾਂ ਸ਼ਹਿਰ ਦੀ ਗੱਲ ਸੁਣਾਂਗੇ। ਜੋ ਹਾਲਾਤ ਇਸ ਨੂੰ ਦੇਖਦੇ, ਇਹ ਹੈ Begowal ਦਾ ਸ਼ਾਹੀ ਸ਼ਹਿਰ, ਜਿੱਥੇ ਕਿ ਟਰਾਲੇ ਅਤੇ ਹੋਰ ਜਿਹੜੀ ਵਹੀਕਲ ਭਾਵੇਂ ਲੰਘਦੇ, ਪਰ ਜੇਕਰ ਗੱਲ ਕੀਤੀ ਜਾਵੇ ਬਰਸਾਤ ਦੌਰਾਨ ਕਾਫੀ ਲੋਕਾਂ ਨੂੰ ਇੱਥੋਂ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਰਸਾਤ ਦੇ ਦੌਰਾਨ ਵੱਡੇ ਵੱਡੇ ਟੋਏ ਪੈਣ ਕਾਰਨ ਕਿਤੇ ਗੱਡੀਆਂ ਦੇ ਨੁਕਸਾਨ ਹੁੰਦੇ ਆ, ਕਿਤੇ ਰਾਹਗੀਰਾਂ ਨੂੰ ਪਰੇਸ਼ਾਨੀ ਆਉਂਦੀ ਹੈ। ਇਸ ਪਰੇਸ਼ਾਨੀ ਦੇ ਚੱਲਦੇ ਜਿਹੜਾ ਕਿ ਮੇਰੇ ਪਿੱਛੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਗੱਡੀਆਂ ਲੰਘ ਰਹੀਆਂ, ਭਾਵੇਂ ਕਿ ਲੋਕਾਂ ਦਾ ਨੁਕਸਾਨ ਹੁੰਦਾ ਆ। ਇਸ ਨੁਕਸਾਨ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਕਿ ਸੜਕਾਂ ਦਾ ਸੁਧਾਰ ਕੀਤਾ ਜਾਵੇ, ਪਰ ਬਰਸਾਤ ਦੇ ਚੱਲਦਿਆਂ ਜਿੱਥੇ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਲੋਕਾਂ ਨਾਲ ਗੱਲਬਾਤ ਕਰਾਂਗੇ Begowal ਦੇ ਨਾਲ। ਕੀ ਕਹਿਣਾ ਚਾਹੋਗੇ, ਜੋ ਹਾਲਾਤ ਬਣੇ ਆ ਬਰਸਾਤ ਦੇ ਕਰਕੇ ਔਰ ਜੋ ਨੁਕਸਾਨ ਹੋ ਰਹੇ, ਉਸ ਨੂੰ ਲੈ ਕੇ ਕੀ ਕਹੋਗੇ?
ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੇ ਐਸਾ ਜਿਹੜੇ ਅੱਜ ਦੇ ਹਾਲਾਤ ਨੇ ਪੰਜਾਬ ਦੇ, ਹਰ ਬੱਚਾ ਬੱਚਾ ਪਰੇਸ਼ਾਨ ਹੈ ਹੜ੍ਹ ਤੋਂ। ਵੇਖੋ, ਸਭ ਤੋਂ ਵੱਡੀ ਗੱਲ ਹੈ ਸਾਡੇ ਪੰਜਾਬੀ ਤੜਫ ਰਹੇ ਅੱਜ, ਸਾਡੀ ਸਾਰ ਅੱਗੇ ਕੋਈ ਨਹੀਂ ਲੈ ਰਿਹਾ। ਪੰਜਾਬ ਤਪਦਾ ਪਿਆ, ਤੜਫਦਾ ਪਿਆ, ਪਰ ਪੰਜਾਬੀ ਅਣਖੀ ਪੰਜਾਬੀ ਨੇ, ਗੁਰੂਆਂ ਦੀ ਧਰਤੀ ਹੈ, ਗੁਰੂਆਂ ਦੀ ਕਿਰਪਾ ਨਾਲ ਇਹਦੇ ਚੋਂ ਆਪਾਂ ਨਿਕਲ ਜਾਣਾ। ਪਰ ਜਿਵੇਂ ਹੁਣ ਆਪਾਂ ਪਿੰਡਾਂ ਦੇ ਹਾਲਾਤ ਦੀ ਗੱਲ ਕਰੀਏ, ਅੱਜ ਆ ਦੇਖੋ Begowal ਦੀ ਕੀ ਪੋਜੀਸ਼ਨ ਹੈ। ਇੱਥੇ ਆਪਾਂ ਚੱਲ ਨਹੀਂ ਸਕਦੇ, ਆਪਾਂ ਤੁਰ ਨਹੀਂ ਸਕਦੇ। ਸਭ ਤੋਂ ਵੱਡਾ ਕਾਰਨ ਇਹਦੇ ਵਿੱਚ ਸਾਡੇ ਜਿਹੜੇ ਆ ਟਰਾਲੇ ਚੱਲਦੇ ਨੇ, ਕਾਨੂੰਨਨ ਇਹ ਰਾਤ ਨੂੰ ਚੱਲਦੇ ਨੇ 8 ਵਜੇ ਤੋਂ 8 ਵਜੇ ਤੱਕ, ਪਰ ਇਹ ਮਿਲ ਗਿਲ ਕੇ ਸੜਕਾਂ ਉਹਨਾਂ ਨੇ ਪੁੱਟ ਸੱਟੀਆਂ ਨੇ। ਕੁਛ ਤੇ ਉੱਦਾਂ ਪੁੱਟੀਆਂ ਨੇ, ਕੁਝ ਸਾਡੇ ਜਿਹੜੇ ਮੁਲਾਜ਼ਮ ਨੇ ਜਿਹੜੇ ਇੱਥੇ ਜਿਹੜੇ ਇਸ ਚੀਜ਼ ਦੇ ਜ਼ਿੰਮੇਵਾਰ ਨੇ।
ਜਿਹੜਾ ਪਾਣੀ ਖੜਾ ਸੜਕਾਂ ਤੇ, ਉਸ ਨੂੰ ਲੈ ਕੇ ਕੀ ਪਰੇਸ਼ਾਨੀ ਆਉਂਦੀ ਹੈ? ਜਿਹੜੀ ਬਰਸਾਤ ਹੈ, ਬਰਸਾਤ ਦੇ ਨਾਲ ਜ਼ਿਮੀਂਦਾਰ, ਕਿਸਾਨ ਤੇ ਹੋਰ ਵਰਗ ਨੁਕਸਾਨ, ਕੀ ਕੀ ਨੁਕਸਾਨ ਝੱਲਣਾ ਪਿਆ?
ਅੱਜ ਪੰਜਾਬ ਵਿੱਚ ਚਾਹੇ ਜ਼ਿਮੀਂਦਾਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਮਜ਼ਦੂਰ ਹੈ, ਹਰ ਬੰਦਾ ਹੀ ਤੜਫਦਾ ਪਿਆ। ਰੋਜ਼ ਬਾਰਿਸ਼ ਆ ਜਾਂਦੀ ਹੈ, ਜਿਹੜਾ ਮਜ਼ਦੂਰ ਹੈ ਉਹਨੂੰ ਵਿਚਾਰੇ ਨੂੰ ਦਿਹਾੜੀ ਨਹੀਂ ਮਿਲ ਰਹੀ, ਦੁਕਾਨਾਂ ਵਾਲਿਆਂ ਦੀਆਂ ਦੁਕਾਨਾਂ ਨਹੀਂ ਖੁੱਲ ਰਹੀਆਂ, ਪਾਣੀ ਪਾਣੀ ਹੈ, ਇੰਨੀ ਪਰੇਸ਼ਾਨੀ। ਹੁਣ ਆਹ ਦੇਖੋ ਤੁਹਾਡੇ ਸਾਹਮਣੇ ਮਿੰਟ ਬਾਅਦ ਗੱਡੀ ਅੜ ਜਾਂਦੀ ਇੱਥੇ, ਇੱਥੇ ਚੱਲਣਾ ਹੀ ਮੁਸ਼ਕਲ ਹੈ। ਗੱਲ ਤੇ ਹੈਗਾ ਕਾਰ ਵਾਲਾ ਤੇ ਨਿਕਲ ਜੂ, ਮੋਟਰਸਾਈਕਲ ਵਾਲਾ ਕਿੱਦਾਂ ਜਾਊ, ਸਾਈਕਲ ਵਾਲਾ ਕਿੱਦਾਂ ਜਾਊ, ਤੁਰ ਕੇ ਕਿੱਦਾਂ ਜਾਊ? ਅਸੀਂ ਮੰਗ ਕਰਦੇ ਹਾਂ ਇਹਨੂੰ ਜਲਦੀ ਤੋਂ ਜਲਦੀ ਸੁਧਾਰ ਕੀਤਾ ਜਾਵੇ, ਕੁਛ ਤੇ ਆਪਾਂ ਸੁੱਖ ਦਾ ਸਾਹ ਲੈ ਸਕੀਏ।
ਭਾਜੀ, ਕੀ ਕਹਿਣਾ ਚਾਹੋਗੇ, ਤੁਹਾਡੀ ਦੁਕਾਨ ਦੇ ਮੂਹਰੇ ਜਿਵੇਂ ਕਿ ਛੱਪੜ ਰੂਪ ਧਾਰੇ ਹੋਏ ਸੜਕਾਂ ਦੇ ਉੱਤੇ, ਕੀ ਕਹਿਣਾ ਚਾਹੋਗੇ?
ਇਹ ਤਾਂ ਬਹੁਤ ਜ਼ਿਆਦਾ ਮਾੜਾ ਹਾਲ ਹੈ। ਕੋਈ ਇੱਥੇ ਲੇਡੀਜ਼ ਜਾਂ ਕੋਈ ਬੀਬੀ ਭੈਣ ਆਪਣੀ ਲੰਘਦੀ ਹੈ, ਕੋਈ ਬੱਚੇ ਬੈਠੇ ਹੁੰਦੇ ਨੇ, ਉਹ ਜਾਂ ਨਾਲ ਹੀ ਡਿੱਗਦੇ ਨੇ। ਇੱਥੇ ਇੰਨੇ ਖੱਡੇ ਪੈ ਚੁੱਕੇ ਹੋਏ ਨੇ ਤੇ ਸਕੂਟੀ ਚਲਾਉਣੀ ਵੀ ਬੜੀ ਔਖੀ ਹੈ। ਤੁਹਾਡੇ ਸਾਹਮਣੇ ਦੇਖੋ ਹੁਣ ਕਿੱਦਾਂ ਗਲਤ ਸਾਈਡ ਤੋਂ ਜਾ ਰਹੇ ਸਾਰੇ ਜਣੇ। ਇਸ ਆਪਾਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਜਲਦੀ ਰਿਪੇਅਰ ਕਰਾਈ ਜਾਵੇ, ਇਹਨੂੰ ਬਣਾਇਆ ਜਾਵੇ। ਧੰਨਵਾਦ ਜੀ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦਾ ਲੰਘਣਾ ਇੱਥੋਂ ਕਾਫੀ ਮੁਸ਼ਕਲ ਹੈ। ਜੇਕਰ ਹਾਲਾਤ ਦੇਖੇ ਜਾਣ ਤਾਂ ਮੀਂਹ ਕਰਕੇ ਕਾਫੀ ਨੁਕਸਾਨ ਹੋ ਰਹੇ। ਇਸ ਨੁਕਸਾਨ ਦੇ ਵਿੱਚ ਸਰਕਾਰਾਂ ਤੋਂ ਮੰਗ ਇਹ ਕੀਤੀ ਜਾ ਰਹੀ ਹੈ ਕਿ ਤਾਂ ਜੋ ਕਿ ਲੋਕ ਜਿਹੜੇ ਆਪਣੇ ਪੈਰਾਂ ਤੇ ਖੜੇ ਹੋ ਸਕਣ, ਪਰ ਇਸੇ ਚੱਲਦਾ ਜਿਹੜੀ ਜੋ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਇਹ ਤਾਂ ਖਮਿਆਜਾ ਜਿਹੜਾ ਕਿ ਲੋਕਾਂ ਨੂੰ ਹੀ ਭੁਗਤਣਾ ਪੈ ਰਿਹਾ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਕਰੋਪੀ ਦਾ ਜਿਹੜਾ ਕਿ ਬਰਸਾਤ ਜਿਹੜੀ ਹੈ ਰੁਕਣ ਦਾ ਨਾਮ ਨਹੀਂ ਲੈ ਰਹੀ, ਉਸ ਦੇ ਚੱਲਦੇ ਵੀ ਲੋਕ ਜਿਹੜੇ ਆ ਸੜਕਾਂ ਤੋਂ ਲੰਘਣ ਵਾਲੇ ਕਹਿ ਲਈਏ ਜਾਂ ਆਉਣ ਜਾਣ ਵਾਲੇ ਲੋਕਾਂ ਨੂੰ ਜਿਹੜਾ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ।
ਟਾਂਡਾ ਔੜਮਾ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਤੇ ਸੁਣੀਦਾ ਬਹੁਤ, ਪਰ ਅੱਜ ਆਪਾਂ ਸ਼ਹਿਰ ਦੀ ਗੱਲ ਸੁਣਾਂਗੇ। ਜੋ ਹਾਲਾਤ ਇਸ ਨੂੰ ਦੇਖਦੇ, ਇਹ ਹੈ Begowal ਦਾ ਸ਼ਾਹੀ ਸ਼ਹਿਰ, ਜਿੱਥੇ ਕਿ ਟਰਾਲੇ ਅਤੇ ਹੋਰ ਜਿਹੜੀ ਵਹੀਕਲ ਭਾਵੇਂ ਲੰਘਦੇ, ਪਰ ਜੇਕਰ ਗੱਲ ਕੀਤੀ ਜਾਵੇ ਬਰਸਾਤ ਦੌਰਾਨ ਕਾਫੀ ਲੋਕਾਂ ਨੂੰ ਇੱਥੋਂ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਰਸਾਤ ਦੇ ਦੌਰਾਨ ਵੱਡੇ ਵੱਡੇ ਟੋਏ ਪੈਣ ਕਾਰਨ ਕਿਤੇ ਗੱਡੀਆਂ ਦੇ ਨੁਕਸਾਨ ਹੁੰਦੇ ਆ, ਕਿਤੇ ਰਾਹਗੀਰਾਂ ਨੂੰ ਪਰੇਸ਼ਾਨੀ ਆਉਂਦੀ ਹੈ। ਇਸ ਪਰੇਸ਼ਾਨੀ ਦੇ ਚੱਲਦੇ ਜਿਹੜਾ ਕਿ ਮੇਰੇ ਪਿੱਛੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਗੱਡੀਆਂ ਲੰਘ ਰਹੀਆਂ, ਭਾਵੇਂ ਕਿ ਲੋਕਾਂ ਦਾ ਨੁਕਸਾਨ ਹੁੰਦਾ ਆ। ਇਸ ਨੁਕਸਾਨ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਕਿ ਸੜਕਾਂ ਦਾ ਸੁਧਾਰ ਕੀਤਾ ਜਾਵੇ, ਪਰ ਬਰਸਾਤ ਦੇ ਚੱਲਦੇ ਜਿੱਥੇ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਲੋਕਾਂ ਨਾਲ ਗੱਲਬਾਤ ਕਰਾਂਗੇ Begowal ਦੇ ਨਾਲ। ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਆ ਬਰਸਾਤ ਦੇ ਕਰਕੇ ਔਰ ਜੋ ਨੁਕਸਾਨ ਹੋ ਰਿਹਾ, ਉਸ ਨੂੰ ਲੈ ਕੇ ਕੀ ਕਹੋਗੇ?
ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੇ ਐਸਾ ਜਿਹੜੇ ਅੱਜ ਦੇ ਹਾਲਾਤ ਨੇ ਪੰਜਾਬ ਦੇ, ਹਰ ਬੱਚਾ ਬੱਚਾ ਪਰੇਸ਼ਾਨ ਹੈ ਹੜ੍ਹ ਤੋਂ। ਵੇਖੋ, ਸਭ ਤੋਂ ਵੱਡੀ ਗੱਲ ਹੈ ਸਾਡੇ ਪੰਜਾਬੀ ਤੜਫ ਰਹੇ ਅੱਜ, ਸਾਡੀ ਸਾਰ ਅੱਗੇ ਕੋਈ ਨਹੀਂ ਲੈ ਰਿਹਾ। ਪੰਜਾਬ ਤਪਦਾ ਪਿਆ, ਤੜਫਦਾ ਪਿਆ, ਪਰ ਪੰਜਾਬੀ ਅਣਖੀ ਪੰਜਾਬੀ ਨੇ, ਗੁਰੂਆਂ ਦੀ ਧਰਤੀ ਹੈ, ਗੁਰੂਆਂ ਦੀ ਕਿਰਪਾ ਨਾਲ ਇਹਦੇ ਚੋਂ ਆਪਾਂ ਨਿਕਲ ਜਾਣਾ। ਪਰ ਜਿਵੇਂ ਹੁਣ ਆਪਾਂ ਪਿੰਡਾਂ ਦੇ ਹਾਲਾਤ ਦੀ ਗੱਲ ਕਰੀਏ, ਅੱਜ ਆ ਦੇਖੋ Begowal ਦੀ ਕੀ ਪੋਜੀਸ਼ਨ ਹੈ। ਇੱਥੇ ਆਪਾਂ ਚੱਲ ਨਹੀਂ ਸਕਦੇ, ਆਪਾਂ ਤੁਰ ਨਹੀਂ ਸਕਦੇ। ਸਭ ਤੋਂ ਵੱਡਾ ਕਾਰਨ ਇਹਦੇ ਵਿੱਚ ਸਾਡੇ ਜਿਹੜੇ ਆ ਟਰਾਲੇ ਚੱਲਦੇ ਨੇ, ਕਾਨੂੰਨਨ ਇਹ ਰਾਤ ਨੂੰ ਚੱਲਦੇ ਨੇ 8 ਵਜੇ ਤੋਂ 8 ਵਜੇ ਤੱਕ, ਪਰ ਇਹ ਮਿਲ ਗਿਲ ਕੇ ਸੜਕਾਂ ਉਹਨਾਂ ਨੇ ਪੁੱਟ ਸੱਟੀਆਂ ਨੇ। ਕੁਛ ਤੇ ਉੱਦਾਂ ਪੁੱਟੀਆਂ ਨੇ, ਕੁਝ ਸਾਡੇ ਜਿਹੜੇ ਮੁਲਾਜ਼ਮ ਨੇ ਜਿਹੜੇ ਇੱਥੇ ਜਿਹੜੇ ਇਸ ਚੀਜ਼ ਦੇ ਜ਼ਿੰਮੇਵਾਰ ਨੇ।
ਜਿਹੜਾ ਪਾਣੀ ਖੜਾ ਸੜਕਾਂ ਤੇ, ਉਸ ਨੂੰ ਲੈ ਕੇ ਕੀ ਪਰੇਸ਼ਾਨੀ ਆਉਂਦੀ ਹੈ? ਜਿਹੜੀ ਬਰਸਾਤ ਹੈ, ਬਰਸਾਤ ਦੇ ਨਾਲ ਜ਼ਿਮੀਂਦਾਰ, ਕਿਸਾਨ ਤੇ ਹੋਰ ਵਰਗ ਨੂੰ ਨੁਕਸਾਨ, ਕੀ ਕੀ ਨੁਕਸਾਨ ਝੱਲਣਾ ਪਿਆ?
ਅੱਜ ਪੰਜਾਬ ਵਿੱਚ ਚਾਹੇ ਜ਼ਿਮੀਂਦਾਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਮਜ਼ਦੂਰ ਹੈ, ਹਰ ਬੰਦਾ ਹੀ ਤੜਫਦਾ ਪਿਆ। ਰੋਜ਼ ਬਾਰਿਸ਼ ਆ ਜਾਂਦੀ ਹੈ, ਜਿਹੜਾ ਮਜ਼ਦੂਰ ਹੈ ਉਹਨੂੰ ਵਿਚਾਰੇ ਨੂੰ ਦਿਹਾੜੀ ਨਹੀਂ ਮਿਲ ਰਹੀ, ਦੁਕਾਨਾਂ ਵਾਲਿਆਂ ਦੀਆਂ ਦੁਕਾਨਾਂ ਨਹੀਂ ਖੁੱਲ ਰਹੀਆਂ, ਪਾਣੀ ਪਾਣੀ ਹੈ, ਇੰਨੀ ਪਰੇਸ਼ਾਨੀ। ਹੁਣ ਆਹ ਦੇਖੋ ਤੁਹਾਡੇ ਸਾਹਮਣੇ ਮਿੰਟ ਬਾਅਦ ਗੱਡੀ ਅੜ ਜਾਂਦੀ ਇੱਥੇ, ਇੱਥੇ ਚੱਲਣਾ ਹੀ ਮੁਸ਼ਕਲ ਹੈ। ਗੱਲ ਤੇ ਹੈਗਾ ਕਾਰ ਵਾਲਾ ਤੇ ਨਿਕਲ ਜੂ, ਮੋਟਰਸਾਈਕਲ ਵਾਲਾ ਕਿੱਦਾਂ ਜਾਊ, ਸਾਈਕਲ ਵਾਲਾ ਕਿੱਦਾਂ ਜਾਊ, ਤੁਰ ਕੇ ਕਿੱਦਾਂ ਜਾਊ? ਅਸੀਂ ਮੰਗ ਕਰਦੇ ਹਾਂ ਇਹਨੂੰ ਜਲਦੀ ਤੋਂ ਜਲਦੀ ਸੁਧਾਰ ਕੀਤਾ ਜਾਵੇ, ਕੁਛ ਤੇ ਆਪਾਂ ਸੁੱਖ ਦਾ ਸਾਹ ਲੈ ਸਕੀਏ।
ਭਾਜੀ, ਕੀ ਕਹਿਣਾ ਚਾਹੋਗੇ, ਤੁਹਾਡੀ ਦੁਕਾਨ ਦੇ ਮੂਹਰੇ ਜਿਵੇਂ ਕਿ ਛੱਪੜ ਰੂਪ ਧਾਰੇ ਹੋਏ ਸੜਕਾਂ ਦੇ ਉੱਤੇ, ਕੀ ਕਹਿਣਾ ਚਾਹੋਗੇ?
ਇਹ ਤਾਂ ਬਹੁਤ ਜ਼ਿਆਦਾ ਮਾੜਾ ਹਾਲ ਹੈ। ਕੋਈ ਇੱਥੇ ਲੇਡੀਜ਼ ਜਾਂ ਕੋਈ ਬੀਬੀ ਭੈਣ ਆਪਣੀ ਲੰਘਦੀ ਹੈ, ਕੋਈ ਬੱਚੇ ਬੈਠੇ ਹੁੰਦੇ ਨੇ, ਉਹ ਜਾਂ ਨਾਲ ਹੀ ਡਿੱਗਦੇ ਨੇ। ਇਹਨਾਂ ਇੱਥੇ ਇੰਨੇ ਖੱਡੇ ਪੈ ਚੁੱਕੇ ਹੋਏ ਨੇ ਤੇ ਸਕੂਟੀ ਚਲਾਉਣੀ ਵੀ ਬੜੀ ਔਖੀ ਹੈ। ਤੁਹਾਡੇ ਸਾਹਮਣੇ ਦੇਖੋ ਹੁਣ ਕਿੱਦਾਂ ਗਲਤ ਸਾਈਡ ਤੋਂ ਜਾ ਰਹੇ ਸਾਰੇ ਜਿਹੜੇ। ਇਸ ਆਪਾਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਜਲਦੀ ਰਿਪੇਅਰ ਕਰਾਈ ਜਾਵੇ, ਇਹਨੂੰ ਬਣਾਇਆ ਜਾਵੇ।
ਧੰਨਵਾਦ ਜੀ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦਾ ਲੰਘਣਾ ਇੱਥੋਂ ਕਾਫੀ ਮੁਸ਼ਕਲ ਹੈ। ਜੇਕਰ ਹਾਲਾਤ ਦੇਖੇ ਜਾਣ ਤਾਂ ਮੀਂਹ ਕਰਕੇ ਕਾਫੀ ਨੁਕਸਾਨ ਹੋ ਰਹੇ। ਇਸ ਨੁਕਸਾਨ ਦੇ ਵਿੱਚ ਸਰਕਾਰਾਂ ਤੋਂ ਮੰਗ ਇਹ ਕੀਤੀ ਜਾ ਰਹੀ ਹੈ ਕਿ ਤਾਂ ਜੋ ਕਿ ਲੋਕ ਜਿਹੜੇ ਆਪਣੇ ਪੈਰਾਂ ਤੇ ਖੜੇ ਹੋ ਸਕਣ, ਪਰ ਇਸੇ ਚੱਲਦਾ ਜਿਹੜੀ ਜੋ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਇਹ ਤਾਂ ਖਮਿਆਜਾ ਜਿਹੜਾ ਕਿ ਲੋਕਾਂ ਨੂੰ ਹੀ ਭੁਗਤਣਾ ਪੈ ਰਿਹਾ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਕਰੋਪੀ ਦਾ ਜਿਹੜਾ ਕਿ ਬਰਸਾਤ ਜਿਹੜੀ ਹੈ ਰੁਕਣ ਦਾ ਨਾਮ ਨਹੀਂ ਲੈ ਰਹੀ, ਉਸ ਦੇ ਚੱਲਦੇ ਵੀ ਲੋਕ ਜਿਹੜੇ ਆ ਸੜਕਾਂ ਤੋਂ ਲੰਘਣ ਵਾਲੇ ਕਹਿ ਲਈਏ ਜਾਂ ਆਉਣ ਜਾਣ ਵਾਲੇ ਲੋਕਾਂ ਨੂੰ ਜਿਹੜਾ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਔੜਮਾ।